ਚਮਕੌਰ ਦੀ ਗੜ੍ਹੀ ਤੋਂ ਤਾੜੀ ਮਾਰ ਕੇ ਨਿਕਲੇ, ਮਾਛੀਵਾੜਾ ਸਾਹਿਬ ਪਹੁੰਚੇ, ਭਾਈ ਗੁਲਾਬੇ ਪੰਜਾਬੇ ਦੇ ਘਰ ਨੂੰ ਭਾਗ ਲਾਏ, ਸੇਵਾ ਕੀਤੀ। ਜਿਸ ਕਮਰੇ ਦੇ ਵਿੱਚ ਪਾਤਸ਼ਾਹ ਜੀ ਨੂੰ ਪਨਾਹ ਦਿੱਤੀ, ਦੋ ਰਾਤਾਂ ਦੋ ਦਿਨ ਸੇਵਾ ਕੀਤੀ ਹੈ ਘਰ ਵਿੱਚ ਰੱਖ ਕੇ, ਉਹ ਕਮਰਾ ਅੱਜ ਵੀ ਮੌਜੂਦ ਹੈ। ਇਸੇ ਘਰ ਵਿੱਚੋਂ ਹੀ ਬੇਨਤੀ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਉੱਚ ਦੇ ਪੀਰ ਬਣਾਇਆ ਗਿਆ। ਇੱਥੇ ਹੀ ਉਹਨਾਂ ਦੋ ਭਰਾਵਾਂ ਦੇ ਸਰੀਰ ਸੰਭਾਲੇ ਹੋਏ ਹਨ। ਭਾਈ ਗਨੀ ਖਾਂ ਨਬੀ ਖਾਂ ਦੇ ਜਿੱਥੇ ਸਰੀਰ ਸੰਭਾਲੇ ਨੇ, ਅੱਜ ਸਾਡਾ ਸੁਭਾਵਕ ਹੀ ਸੀਸ ਜਾ ਕੇ ਨਿਭ ਜਾਂਦਾ, ਕਿਉਂਕਿ ਉਹਨਾਂ ਨੇ ਪਾਤਸ਼ਾਹ ਦੇ ਪਾਤਸ਼ਾਹ ਦੇ ਪਾਵਨ ਪਵਿੱਤਰ ਪਲੰਘ ਨੂੰ ਮੋਢਾ ਦੇ ਕੇ ਆਪਣਾ ਇਹ ਜਿਹੜੀ ਸੇਵਾ ਹੈ ਅਣਥੱਕ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਸਤਿਗੁਰੂ ਧੰਨ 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 ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਪੁੱਤਰਾਂ ਦੇ ਦਾਨੀ ਸਤਿਗੁਰੂ, ਜਿਨ੍ਹਾਂ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਭਾਈ ਗਨੀ ਖਾਂ ਨਬੀ ਖਾਂ ਸਾਹਿਬ ਵਿਖੇ।
ਇਹ ਮਹਾਨ ਪਵਿੱਤਰ ਪਾਵਨ ਅਸਥਾਨ ਹਨ, ਜਿੱਥੇ ਘੋੜਿਆਂ ਦੇ ਦੋ ਭਰਾ ਸੁਦਾਗਰਾਂ ਨੇ ਪਨਾਹ ਸਤਿਗੁਰੂ ਨੂੰ ਉਸ ਸਮੇਂ ਦਿੱਤੀ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਪਕੜਨ ਵਾਸਤੇ ਸਮੇਂ ਦੀ ਹਕੂਮਤ ਵੱਲੋਂ ਅੱਡੀ ਚੋਟੀ ਦਾ ਜ਼ੋਰ ਲੱਗ ਗਿਆ ਸੀ, ਪਰ ਸਾਹਿਬ ਸਤਿਗੁਰੂ ਚਮਕੌਰ ਦੀ ਗੜ੍ਹੀ ਤੋਂ ਤਾੜੀ ਮਾਰ ਕੇ ਨਿਕਲੇ, ਮਾਛੀਵਾੜਾ ਸਾਹਿਬ ਪਹੁੰਚੇ, ਭਾਈ ਗੁਲਾਬੇ ਪੰਜਾਬੇ ਦੇ ਘਰ ਨੂੰ ਭਾਗ ਲਾਏ। ਪਿਆਰ ਵਾਲੇ ਗਨੀ ਖਾਂ ਨਬੀ ਖਾਂ ਨੇ ਸੇਵਾ ਕੀਤੀ, ਜਿਸ ਕਮਰੇ ਦੇ ਵਿੱਚ ਪਾਤਸ਼ਾਹ ਜੀ ਨੂੰ ਪਨਾਹ ਦਿੱਤੀ, ਦੋ ਰਾਤਾਂ ਦੋ ਦਿਨ ਸੇਵਾ ਕੀਤੀ ਹੈ ਘਰ ਵਿੱਚ ਰੱਖ ਕੇ, ਉਹ ਕਮਰਾ ਅੱਜ ਵੀ ਮੌਜੂਦ ਹੈ ਜਿਸ ਦੇ ਆਪਾਂ ਦਰਸ਼ਨ ਕਰਦੇ ਹਾਂ, ਦੀਦਾਰ ਪ੍ਰਾਪਤ ਕਰਦੇ ਹਾਂ। ਗੁਰੂ ਸਵਾਰਿਓ, ਇੱਥੇ ਹੀ ਉਹਨਾਂ ਦੋ ਭਰਾਵਾਂ ਦੇ ਸਰੀਰ ਸੰਭਾਲੇ ਹੋਏ ਹਨ, ਜਿਨ੍ਹਾਂ ਸਰੀਰਾਂ ਨੇ ਭਾਵ ਭਾਵਨਾ ਵਾਲੇ ਸੇਵਾ ਵਿੱਚ ਲੱਗ ਕੇ ਆਪਾ ਸਮਰਪਿਤ ਜਿਨ੍ਹਾਂ ਨੇ ਕੀਤਾ ਔਰ ਇਸੇ ਘਰ ਵਿੱਚੋਂ ਹੀ ਬੇਨਤੀ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਉੱਚ ਦੇ ਪੀਰ ਬਣਾਇਆ ਗਿਆ। ਉਹ ਲਿਲਾਰੀ ਵੀ ਭਾਗਾਂ ਵਾਲਾ, ਜਿਸ ਨੇ ਮਾਤਾ ਹਰਦਈ ਜੀ ਵੱਲੋਂ ਭੇਟ ਕੀਤੇ ਹੋਏ ਬਸਤਰ ਨੀਲੇ ਰੰਗ ਵਿੱਚ ਰੰਗੇ। ਔਰ ਗੁਰੂ ਸਵਾਰਿਓ, ਭਾਈ ਗਨੀ ਖਾਂ ਨਬੀ ਖਾਂ ਦੇ ਜਿੱਥੇ ਸਰੀਰ ਸੰਭਾਲੇ ਨੇ, ਅੱਜ ਸਾਡਾ ਸੁਭਾਵਕ ਹੀ ਸੀਸ ਜਾ ਕੇ ਨਿਭ ਜਾਂਦਾ, ਕਿਉਂਕਿ ਉਹਨਾਂ ਨੇ ਪਾਤਸ਼ਾਹ ਦੇ ਪਾਤਸ਼ਾਹ ਦੇ ਪਾਵਨ ਪਵਿੱਤਰ ਪਲੰਗ ਨੂੰ ਮੋਢਾ ਦੇ ਕੇ ਆਪਣਾ ਇਹ ਜਿਹੜੀ ਸੇਵਾ ਹੈ ਅਣਥੱਕ ਕੀਤੀ ਹੈ। ਔਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਹੁਕਮਨਾਮਾ ਦੇ ਕੇ ਆਪ ਨਿਵਾਜਿਆ ਹੈ। ਹੁਕਮਨਾਮੇ ਦੇ ਬੜੇ ਮਿੱਠੇ ਬੋਲ ਨੇ, ਮਿੱਠ ਬੋਲੜੇ ਸੁਆਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ। ਗਨੀ ਖਾਂ ਇਹ ਜੋ ਹੈਨ ਸੋ ਮੇਰੇ ਫਰਜ਼ੰਦਾਂ ਸੇ ਬੈਜ ਹੈਨ, ਮੇਰੇ ਕੰਮ ਆਏ ਹੈਨ। ਜੋ ਸਿੱਖ ਇਨ ਕੀ ਖਿਦਮਤ ਅੰਦਰ ਰਜੂ ਰਹਿਗ ਸੋ ਨਿਹਾਲ ਹੋਗ, ਉਸ ਉੱਪਰ ਮੇਰਾ ਹੱਥ ਹੋਗ, ਉਸ ਉੱਪਰ ਮੇਰੀ ਖੁਸ਼ੀ ਹੋਗ। ਇਹ ਜੋ ਹੈਨ ਸੋ ਮੇਰੇ ਹੈਨ, ਜੋ ਸਿੱਖ ਇਨ ਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਇਸੇ ਹੀ ਘਰ ਵਿੱਚੋਂ ਪਿਆਰ ਵਾਲੇ ਭਾਈ ਗਨੀ ਖਾਂ ਨਬੀ ਖਾਂ ਨੇ ਉੱਚ ਦੇ ਪੀਰ ਬਣਾ ਕੇ ਪਾਤਸ਼ਾਹ ਜੀ ਨੂੰ ਅਣਥੱਕ ਸੇਵਾ ਕੀਤੀ ਹੈ।